Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਬਣਾਈ ਹੈ ਦਾਲ, ਚਨੇ ਦੀ ਦਾਲ। ਆ ਪਈ ਹੈ ਦਾਲ, ਹੁਣ ਚੌਲ ਬਣਾਣੇ ਆ। ਚੌਲ ਲੈ ਕੇ ਆਣਗੇ ਫੇਰ ਹੀ ਬਣਨਗੇ, ਨਹੀਂ ਤਾਂ ਬਣਨੇ ਨਹੀਂ ਚੌਲ। ਤੇ ਦਾਲ ਚੌਲ ਬਣਾਉਂਗੇ, ਇੰਨੇ ਟੇਸਟੀ ਲੱਗਣਗੇ। ਅੱਜ ਕਈ ਦਿਨਾਂ ਬਾਅਦ ਆਪਾਂ ਦਾਲ ਚੌਲ ਖਾ ਰਹੇ ਆ। ਤੇ ਭਾਂਡੇ ਹਲੇ ਵੀ ਇੰਨੇ ਇਕੱਠੇ ਪਏ ਆ। ਆਹ ਦੇਖੋ, ਅੱਜ ਮੈਂ ਧੋਣੇ ਪੈਣੇ ਮੈਨੂੰ ਲੱਗਦਾ ਹੁਣੇ। ਆਹ ਦੇਖੋ, ਆਹ ਭਾਂਡੇ ਪਏ ਹੋਏ ਆ, ਧੋ ਕੇ ਬਸ ਐਸ ਕਰਾਂਗੇ। ਦਾਲ ਤਾਂ ਬਣ ਗਈ, ਚੌਲ ਹੀ ਬਣਾਉਣੇ ਮੈਂ ਔਰ ਚਾਹ ਪੀਣੀ ਆ ਬਸ। ਮੇਰੇ ਹਸਬੈਂਡ ਕੰਮ ਤੋਂ ਆ ਚੁੱਕੇ ਨੇ, ਤਾਂ ਹੀ ਮੈਂ ਵਲੌਗ ਸਟਾਰਟ ਕੀਤਾ ਬਸ ਸ਼ਾਮ ਨੂੰ। ਸਵੇਰੇ ਤੋਂ ਟਾਈਮ ਹੀ ਨਹੀਂ ਹੁੰਦਾ, ਤਾਂ ਸਵੇਰੇ ਕਿੱਥੇ ਸਟਾਰਟ ਕਰਾਂ ਵਲੌਗ, ਸ਼ਾਮ ਨੂੰ ਕਰਦੀ ਇਸ ਲਈ। ਚਲੋ ਕੋਈ ਨਾ, ਜਿੱਦਾਂ ਰੱਬ ਦੀ ਮਰਜ਼ੀ। ਸਟਾਰਟ। ਗਾਇਸ, ਤੁਸੀਂ ਸਾਰੇ ਮੈਨੂੰ ਪੁੱਛਦੇ ਹੁੰਦੇ ਸੀ ਕਿ ਮਤਲਬ ਤੁਸੀਂ ਮੈਰਿਜ ਤੋਂ ਪਹਿਲਾਂ ਕੀ ਕਰਦੇ ਸੀ, ਕਿੱਥੇ ਰਹਿੰਦੇ ਸੀ, ਕੀ ਕੰਮ ਸੀ ਤੁਹਾਡਾ। ਤੇ ਮੈਂ ਤੁਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਮੈਰਿਜ ਤੋਂ ਪਹਿਲਾਂ ਕੀ ਕਰਦੀ ਸੀ, ਕਿੱਥੇ ਰਹਿੰਦੀ ਸੀ, ਕਿੱਥੋਂ ਮੈਂ ਬਿਲੋਂਗ ਕਰਦੀ ਹਾਂ, ਕੁਛ ਵੀ। ਦੇਖੋ, ਆਪਾਂ ਪਹਿਲਾਂ ਪਿੰਡ 'ਚ ਰਹਿੰਦੇ ਸੀ। ਮੇਰਾ ਪਿੰਡ ਹੈਗਾ ਝਾਂਸੀ। ਝਾਂਸੀ ਤੁਸੀਂ ਸਾਰੇ ਸਮਝਦੇ ਹੋ ਨਾ, ਝਾਂਸੀ ਦੀ ਰਾਣੀ ਜਿੱਥੇ ਦੀ, ਉੱਥੇ ਦੀ ਹੀ ਮੈਂ ਹਾਂ। ਮੈਂ ਵੀ ਝਾਂਸੀ ਦੀ ਹਾਂ। ਤੇ ਉੱਥੋਂ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਉਦੋਂ ਰਹਿੰਦੇ ਸੀ ਉੱਥੇ। ਤੇ ਉੱਥੇ ਮਤਲਬ ਕਿ ਜੋ ਮੇਰੇ ਡੈਡੀ ਜੀ ਸੀਗੇ ਨਾ, ਤੇ ਉਹਨਾਂ ਦੀ ਮਤਲਬ ਤਬੀਅਤ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ। ਤਾਂ ਫਿਰ ਉਸ ਕਰਕੇ ਫਿਰ ਅਸੀਂ ਪੜ੍ਹਦੇ ਹੁੰਦੇ ਸੀ। ਮੈਂ ਪੰਜਵੀਂ ਕਲਾਸ 'ਚ ਪੜ੍ਹਦੀ ਹੁੰਦੀ ਸੀ। ਜਦੋਂ ਪੰਜਵੀਂ ਕਲਾਸ ਦੇ ਮਤਲਬ ਬੋਰਡ ਪ੍ਰੀਖਿਆ ਨਹੀਂ ਹੁੰਦੀ ਪੰਜਵੀਂ ਦੀ, ਉਹ ਚੱਲਦੀ ਸੀ। ਉਦੋਂ ਮੇਰੇ ਡੈਡੀ ਦੀ ਮਤਲਬ ਤਬੀਅਤ ਖਰਾਬ ਹੋ ਗਈ ਸੀ, ਫਿਰ ਅਸੀਂ ਬੋਰਡ ਪ੍ਰੀਖਿਆ ਵੀ ਨਹੀਂ ਦਿੱਤੀ ਜਾਂ ਕੁਛ ਵੀ। ਤੇ ਮਤਲਬ ਉਹ ਥੋੜ੍ਹਾ ਗਲਤ ਕੰਮ ਜਿਹਾ ਹੋ ਗਿਆ ਸੀ ਡੈਡੀ ਨਾਲ। ਤਾਂ ਫਿਰ ਉਸ ਤੋਂ ਬਾਅਦ ਮਤਲਬ ਕਿ ਫਿਰ ਆਪਾਂ ਪੜ੍ਹਾਈ ਛੱਡਤੀ, ਪੜ੍ਹਾਈ ਛੱਡ ਕੇ ਪੰਜਾਬ 'ਚ ਆ ਗਏ ਸੀ ਅਸੀਂ। ਪੰਜਾਬ 'ਚ ਜਦੋਂ ਆਏ ਆ ਤਾਂ ਇੱਥੇ ਸਾਡੇ ਮਾਮਾ ਰਹਿੰਦੇ ਸੀ, ਮਾਮਾ ਜੀ, ਮੇਰੀ ਮੰਮੀ ਦੇ ਬ੍ਰਦਰ। ਤੇ ਮੇਰੀ ਮੰਮੀ ਦਾ ਇੱਕੋ ਇੱਕ ਬ੍ਰਦਰ ਆ, ਤੇ ਮਤਲਬ ਉਹ ਵੀ ਠੀਕ ਨਹੀਂ ਹੈ, ਮੇਰੇ ਮਾਮਾ ਜੀ ਵੀ ਇੰਨੇ ਖਾਸ ਨਹੀਂ। ਜਦੋਂ ਆਪਾਂ ਆਏ ਸੀ, ਅਸੀਂ ਛੇ ਭੈਣ ਭਰਾ ਨੇ ਤੇ ਮੇਰੀ ਮੰਮੀ ਜਦੋਂ ਸਾਨੂੰ ਇੱਥੇ ਲੈ ਕੇ ਆਈ ਹੈ ਪੰਜਾਬ 'ਚ, ਤੇ ਇੱਥੇ ਮਤਲਬ ਜਿਹੜੇ ਮੇਰੇ ਨਾਨੂ ਜੀ ਸੀਗੇ, ਉਹ ਹਮੇਸ਼ਾ ਸਟਾਰਟਿੰਗ ਤੋਂ ਹੀ ਪੰਜਾਬ 'ਚ ਰਹਿੰਦੇ ਸੀ, ਬਿਲੋਂਗ ਵੀ ਪੰਜਾਬ 'ਚੋਂ ਹੀ ਕਰਦੇ ਸੀ ਜਿਹੜੇ ਮੇਰੇ ਨਾਨੂ ਜੀ ਸੀਗੇ। ਮੇਰੀ ਮੰਮੀ ਦੀ ਮੈਰਿਜ ਝਾਂਸੀ ਹੋਈ ਸੀ, ਮੇਰਾ ਜਨਮ ਝਾਂਸੀ ਦਾ ਹੈ। ਤਾਂ ਉਹ ਨਾ ਉੱਥੇ ਮਤਲਬ ਕਿ ਜਦੋਂ ਆਪਾਂ ਪੰਜਾਬ 'ਚ ਆਏ, ਆਉਣ ਤੋਂ ਬਾਅਦ ਮਤਲਬ ਕਿ ਜਦੋਂ ਇੱਥੇ ਪਹਿਲਾਂ ਇੱਕ ਦਿਨ ਆਏ ਤਾਂ ਸਾਡੇ ਕੋਲ ਪੈਸੇ ਪੂਸੇ ਕੁਛ ਨਹੀਂ ਸੀ। ਤਾਂ ਸਾਡੇ ਕੋਲ ਟੋਟਲ 50 ਰੁਪਏ ਸੀਗੇ। 50 ਰੁਪਏ ਦੇ ਵਿੱਚ ਮੰਮੀ ਨਾ ਉਸ ਟਾਈਮ 10 ਸਾਲ ਪੁਰਾਣੀ, 10-11 ਸਾਲ ਪੁਰਾਣੀ ਗੱਲ ਆ, 50 'ਚ ਮੰਮੀ ਨੇ ਬ੍ਰੈਡ, ਮਤਲਬ ਕਿ 20 ਦਾ ਤਾਂ ਬ੍ਰੈਡ ਦਾ ਲੈ ਲਿਆ ਸੀ। ਸਬਜ਼ੀ ਸੁਬਜ਼ੀ ਕੁਛ ਸੀਗੀ ਨਹੀਂ, ਤਾਂ 20 ਰੁਪਏ ਨਾ ਮਤਲਬ ਬ੍ਰੈਡ ਲੈ ਲਿਆ ਸੀ। ਤਾਂ ਅਸੀਂ ਸਾਰੇ ਭੈਣ ਭਰਾ ਨੇ ਖਾ ਲਏ। ਸਾਨੂੰ ਭੁੱਖ ਇੰਨੀ ਲੱਗੀ ਸੀ, ਅਸੀਂ ਰਾਤ ਦਾ ਕੁਛ ਨਹੀਂ ਖਾਧਾ ਸੀ। ਤਾਂ ਉਹ ਬ੍ਰੈਡ ਆਪਾਂ ਨੇ ਖਾ ਲਿਆ। ਤੇ ਵਿਚਾਰੀ ਮੇਰੀ ਮੰਮੀ ਨੇ ਕੁਛ ਨਹੀਂ ਖਾਧਾ ਸੀ। ਮੰਮੀ ਸਾਰਾ ਦਿਨ, ਮਤਲਬ ਉਸ ਟਾਈਮ ਵੀ ਮੰਮੀ ਨੂੰ ਭੁੱਖ ਵੀ ਲੱਗੀ ਸੀ। ਫਿਰ ਪਹਿਲਾਂ ਮੰਮੀ ਨੇ, ਅਸੀਂ ਛੇ ਜਣੇ ਸੀ, ਛੇ ਜਣੇ ਬ੍ਰੈਡ ਪੀਸ ਕਿੰਨੇ ਖਾਣਗੇ? ਤਾਂ ਅਸੀਂ ਛੇ ਉਹਨਾਂ ਨੇ ਖਾ ਲਿਆ, ਮੰਮੀ ਭੁੱਖੀ ਰਹੀ। ਫਿਰ ਉਹ ਜਿਹੜੇ 30 ਰੁਪਏ ਸੀ ਨਾ, 30 ਰੁਪਏ ਦੀ ਮੇਰੀ ਮੰਮੀ ਨੇ ਕਰੇਲੇ ਲਿੱਤੇ ਸੀ। ਕਰੇਲੇ ਕਾਹਦੇ? ਮੰਮੀ ਕਹਿੰਦੀ ਵੀ ਮੈਂ ਆਪਣੇ ਛੋਟੇ ਭਰਾ ਦੇ ਘਰੇ ਜਾ ਰਹੀ ਹਾਂ, ਤਾਂ ਉਹ ਮਤਲਬ ਕਿ ਆਪਾਂ ਖਾਲੀ ਹੱਥ ਨਹੀਂ ਜਾਂਦੇ। ਤਾਂ 30 ਰੁਪਏ ਦੇ ਮੰਮੀ ਨੇ ਕਰੇਲੇ ਲੈ ਲਏ ਸੀ ਮਾਮੂ ਵਾਸਤੇ। ਫਿਰ ਜਦੋਂ ਮੰਮੀ ਨੇ ਕਰੇਲੇ ਲਿੱਤੇ ਨਾ, ਤਾਂ ਲੈ ਕੇ ਆਪਾਂ ਚੱਲ ਪਏ। ਉਹ ਜਿਹੜੇ ਪਹਿਲਾਂ ਮਾਮੂ ਦੇ ਘਰੇ ਗਏ, ਤਾਂ ਕਰੇਲੇ ਲੈ ਕੇ ਮਾਮੂ ਦੇ ਪਹਿਲਾਂ ਘਰੇ ਗਏ ਨਾ, ਮੇਰੀ ਮੰਮੀ ਨੇ ਉਹਨਾਂ ਨੂੰ ਕਰੇਲੇ ਦਿੱਤੇ। ਹੱਥ ਪੱਲੇ ਤਾਂ ਕੁਛ ਸੀਗਾ ਨਹੀਂ, ਕਰੇਲੇ ਦਿੱਤੇ। ਤਾਂ ਨਾ ਉਸ ਤੋਂ ਬਾਅਦ ਪਹਿਲਾਂ ਤਾਂ ਮਾਮੂ ਜੀ ਨੇ ਰੱਖ ਲਏ ਕਰੇਲੇ ਜਾਂ ਕੁਛ ਵੀ। ਫਿਰ ਉਸ ਤੋਂ ਬਾਅਦ ਮਤਲਬ ਕਿ ਬਾਅਦ 'ਚ ਫਿਰ ਵਾਪਸ ਕਰਤੇ ਸੀ ਕਿ ਅਸੀਂ ਕਰੇਲੇ ਨਹੀਂ ਲੈਣੇ। ਤੋ ਮੰਮੀ ਨੇ ਕਿਹਾ ਕੋਈ ਗੱਲ ਨਹੀਂ। ਉਹ ਜਿਹੜੇ ਸਾਡੇ ਮਾਮੀ ਜੀ, ਉਹ ਥੋੜ੍ਹੇ ਮੱਚਦੇ ਹੁੰਦੇ ਸੀ। ਮਾਮੀ ਜੀ ਕਹਿੰਦੇ ਸੀ, ਚਾਰ ਚਾਰ ਕੁੜੀਆਂ ਨੇ, ਮਤਲਬ ਛੋਟੀਆਂ ਛੋਟੀਆਂ ਨੇ, ਕੌਣ ਸੰਭਾਲੂ, ਕਿਵੇਂ ਇਹਨਾਂ ਦਾ ਵਿਆਹ ਹੋ, ਕੀ ਹੋ, ਕੀ ਨਹੀਂ ਮਤਲਬ। ਤੋ ਫਿਰ ਸਾਡੇ ਮਤਲਬ ਮਾਮੂ ਜੀ ਦਾ ਆਪਦਾ ਘਰ ਸੀ। ਤੇ ਮੇਰੇ ਮਾਮੂ ਜੀ ਨੇ ਨਾ ਮਤਲਬ ਸਾਨੂੰ ਕਿ ਉੱਪਰ ਛੱਤ ਤੇ ਸਵਾਤਾ। ਉਹ ਟਾਈਮ ਪਤਾ ਕਿੱਦਾਂ ਦਾ ਸੀਗਾ? ਜਿੱਦਾਂ ਕਿੱਦਾਂ ਦਾ ਦੱਸਾਂ ਤੁਹਾਨੂੰ, ਜਿੱਦਾਂ ਉਹ ਦਿਨ ਨਹੀਂ ਹੁੰਦੇ ਦਸੰਬਰ ਜਨਵਰੀ ਦੇ ਦਿਨ ਹੁੰਦੇ ਆ, ਜਨਵਰੀ ਫਰਵਰੀ ਦੇ ਦਿਨ ਹੁੰਦੇ, ਉਹ ਦਿਨ ਸੀਗੇ। ਉਸ ਦਿਨ ਸਾਡੇ ਮਾਮੂ ਜੀ ਨੇ ਨਾ ਸਾਨੂੰ ਛੱਤ ਤੇ ਸੁਲਾਤਾ ਸੀ। ਛੱਤ ਤੇ ਸੁਲਾਉਣ ਤੋਂ ਬਾਅਦ ਇੱਕ ਨਾ ਮਤਲਬ ਨੀਚੇ ਤਾਂ ਬਿਸਤਰ ਦਿੱਤਾ ਸੀ, ਚਟਾਈ ਨਹੀਂ ਹੁੰਦੀ ਚਟਾਈ, ਚਟਾਈ ਦਿੱਤੀ ਸੀ, ਉਹਦੇ ਉੱਪਰ ਅਸੀਂ ਸਾਰੇ ਸੋ ਗਏ। ਤਾਂ ਸਾਰੇ ਸੋ ਗਏ ਤੇ ਸਾਡੇ ਕੋਲ ਉੱਪਰ ਲੈਣ ਲਈ ਕੋਈ ਕੱਪੜੇ ਨਹੀਂ ਸੀਗੇ। ਤੋ ਮਾਮੂ ਜੀ ਨੇ ਪਤਲੀ ਜਿਹੀ ਚਾਦਰ, ਜਿੱਦਾਂ ਆਪਾਂ ਬੈੱਡ ਸ਼ੀਟ ਨਹੀਂ ਵਿਛਾਉਂਦੇ, ਬੈੱਡ ਸ਼ੀਟ, ਉਹੋ ਜਿਹੀ ਚਾਦਰ ਦਿੱਤੀ ਤੇ ਉੱਪਰ ਛੱਤ ਤੇ। ਛੱਤ ਤੇ ਤੁਹਾਨੂੰ ਪਤਾ ਕਿੰਨੀ ਠੰਡ ਹੁੰਦੀ ਆ। ਤਾਂ ਅਸੀਂ ਸਾਰੇ ਭੈਣ ਭਰਾ ਮਤਲਬ ਸਾਰੀ ਰਾਤ ਮੱਛਰ ਕੱਟਦਾ ਰਿਹਾ। ਅਸੀਂ ਮਤਲਬ ਮੱਛਰ ਕੱਟਦੇ ਕੱਟਦੇ ਮਤਲਬ ਕਿ ਠੰਡ ਲੱਗਦੀ ਰਹੀ ਇੰਨੀ ਬਹੁਤ। ਤੇ ਸਾਰੀ ਰਾਤ ਅਸੀਂ ਠੰਡ 'ਚ ਹੀ ਸੋਏ, ਇੱਕ ਚਾਦਰ, ਪਤਲੀ ਚਾਦਰ ਲੈ ਕੇ। ਤੋ ਉਦੋਂ ਵੀ ਮੇਰੀ ਮੰਮੀ ਨੇ ਚਾਦਰ ਨਹੀਂ ਲਿੱਤੀ ਸੀ ਆਪਣੀ, ਕਿਉਂਕਿ ਚਾਦਰ ਛੇ ਜਣੇ ਸੀਗੇ, ਤੋ ਛੇ ਜਣੇ ਨੂੰ ਚਾਦਰ ਆਣੀ ਸੀ, ਮੰਮੀ ਨੂੰ ਆਣੀ ਨਹੀਂ ਸੀ। ਮੰਮੀ ਨੇ ਇੱਕ ਚੁੰਨੀ ਲਿੱਤੀ ਹੋਈ ਸੀ ਕਾਟਨ ਦੀ, ਉਹ ਕਾਟਨ ਦੀ ਚੁੰਨੀ ਲੈ ਕੇ ਸੋ ਗਈ ਸੀ। ਤੇ ਉਸ ਤੋਂ ਬਾਅਦ ਜਦੋਂ ਅਸੀਂ ਸਵੇਰੇ ਉੱਠੇ, ਸਾਡੇ ਮਾਮੂ ਜੀ ਨੇ ਸਾਨੂੰ ਘਰੋਂ ਕਹਿ ਤਾ ਸੀ ਕਿ ਤੁਸੀਂ ਆਪਦੇ ਕਿਤੇ ਹੋਰ ਠਿਕਾਣਾ ਦੇਖੋ, ਇੱਥੇ ਨਹੀਂ ਹੈਗਾ। ਮਤਲਬ ਮੈਂ ਆਪਣਾ, ਉਹ ਮੇਰੇ ਮਾਮੂ ਜੀ ਦੇ ਤੁਹਾਨੂੰ ਇੱਕ ਗੱਲ ਦੱਸਾਂ, ਤਿੰਨ ਮੁੰਡੇ ਨੇ, ਕੁੜੀਆਂ ਕੋਈ ਵੀ ਨਹੀਂ। ਜਿਹਦੇ ਕੋਲ ਕੁੜੀਆਂ ਹੁੰਦੀਆਂ, ਉਹ ਭਾਗਾਂ ਵਾਲਾ ਹੁੰਦਾ ਵਾ। ਫਿਰ ਨਾ ਮਤਲਬ ਕਿ ਚਲੋ ਫਿਰ ਮੰਮੀ ਪਤਾ ਕੀ ਸੋਚ ਕੇ ਆਈ ਸੀ, ਮੇਰਾ ਭਰਾ ਹੈਗਾ ਪੰਜਾਬ 'ਚ, ਉਹ ਮੇਰੇ ਲਈ ਸਭ ਕੁਛ ਕਰੂ, ਮਤਲਬ ਕਿ ਕੱਲੇ ਕੱਲੇ ਭੈਣ ਭਰਾ ਤੋਂ ਜਾਨ ਵਾਰਦੇ ਆ। ਪਰ ਮੇਰੇ ਮਾਮੂ ਜੀ ਨੇ ਇੱਦਾਂ ਕੁਛ ਨਹੀਂ ਕੀਤਾ। ਫਿਰ ਸਾਨੂੰ ਦੂਜੇ ਦਿਨ ਭੇਜਤਾ ਸੀ ਨਾਨੀ ਕੋਲ। ਅਸੀਂ ਨਾਨੀ ਕੋਲ ਆ ਗਏ। ਨਾਨੀ ਵੀ ਸਾਡੀ ਦੂਜੀ ਸੀ, ਸਗੀ ਨਾਨੀ ਤਾਂ ਸੀਗੀ ਨਹੀਂ, ਮੇਰੀ ਨਾਨੀ ਨੇ ਦੂਜੀ ਮੈਰਿਜ ਕੀਤੀ ਸੀ, ਉਹ ਨਾਨੀ ਸੀ। ਤਾਂ ਉਸ ਤੋਂ ਬਾਅਦ ਮਤਲਬ ਜਦੋਂ ਨਾਨੀ ਘਰੇ ਗਈ, ਨਾਨੀ ਨੇ ਇੱਕ ਦਿਨ ਤਾਂ ਵਧੀਆ ਟਰੀਟ ਕੀਤਾ, ਰੋਟੀ ਪਾਣੀ, ਪੂੜੀਆਂ ਪਾੜੀਆਂ ਵਧੀਆ ਖਿਲਾਈਆਂ। ਤੇ ਦੂਜੇ ਦਿਨ ਮੇਰੀ ਨਾਨੀ ਵੀ ਇਹ ਗੱਲ ਕਹਿਣ ਲੱਗੀ ਕਿ ਤੁਸੀਂ ਨਾ ਹੁਣ ਘਰੇ ਚੱਲ ਜਾਓ, ਮੈਂ ਤੁਹਾਡਾ ਖਰਚਾ ਖੁਰਚਾ ਨਹੀਂ ਚੱਕ ਸਕਦੀ। ਫਿਰ ਮੇਰੀ ਮੰਮੀ ਨੇ ਇਹ ਸੀ ਜੀ ਮੈਂ ਪਿੰਡ ਚੱਲ ਗਈ, ਪਿੰਡ 'ਚ ਮੇਰੇ ਬੱਚਿਆਂ ਨੂੰ ਕੁਛ ਖਾਣ ਨੂੰ ਮਿਲੇ, ਕਿਉਂਕਿ ਪਿੰਡ 'ਚ ਇੰਨਾ ਕੰਮ ਨਹੀਂ ਹੁੰਦਾ ਸੀ, ਸਾਡੇ ਆਪਦੇ ਖੇਤ ਖੂਤ ਵੀ ਨਹੀਂ ਸੀਗੇ, ਕੁਛ ਵੀ ਨਹੀਂ ਸੀ। ਮੰਮੀ ਕਹਿੰਦੀ ਜੀ ਮਿਹਨਤ ਮੈਂ ਕਰਾਂਗੀ ਤਾਂ ਫਿਰ ਮੇਰੇ ਬੱਚਿਆਂ ਨੂੰ ਪਿੱਛੇ ਦੇਖੂਗਾ ਹੁਣ ਇਹ ਉਹ ਇੱਦਾਂ ਉੱਦਾਂ। ਉਸ ਤੋਂ ਬਾਅਦ ਤੋ ਮੰਮੀ ਕਹਿੰਦੀ, ਮੈਂ ਨਹੀਂ ਜਾਣਾ ਪਿੰਡ। ਫਿਰ ਮੰਮੀ ਮਤਲਬ ਕਿ ਇੱਥੇ ਹੀ ਲੁਧਿਆਣੇ 'ਚ ਇੱਕ ਡੱਬਾ ਹੁੰਦਾ ਨਾ, ਜਿੱਦਾਂ 5 ਲੀਟਰ ਵਾਲਾ ਡੱਬਾ ਨਹੀਂ ਹੁੰਦਾ ਇੰਨਾ ਵੱਡਾ, ਉਹਦੇ ਵਿੱਚ ਪਾਣੀ ਲੈ ਕੇ, ਚਾਰ ਰੋਟੀਆਂ ਤੇ ਅਚਾਰ ਉਹ ਲੈ ਕੇ, ਤੇ ਮੰਮੀ ਸਾਰੇ ਮਤਲਬ ਪੈਦਲ ਹੀ, ਪੈਸੇ ਤਾਂ ਹੱਥ 'ਚ ਕੱਖ ਨਹੀਂ ਸੀਗਾ, 1 ਰੁਪਏ ਵੀ ਹੱਥ 'ਚ ਨਹੀਂ ਸੀ ਮੰਮੀ ਦੇ। ਪੈਦਲ ਹੀ ਮੰਮੀ ਇੱਥੇ ਉੱਥੇ ਘੁੰਮਦੇ ਘੁਮਾਉਂਦੇ ਮਤਲਬ ਕਿ ਉਹਨਾਂ ਨੇ ਇੱਕ ਕਮਰਾ ਲੱਭਿਆ। ਕਮਰਾ ਵੀ ਪਤਾ ਕਿੱਦਾਂ ਦਾ ਸੀਗਾ? ਕਮਰਾ ਬਣਿਆ ਤਾਂ ਘਰ ਜਿਹਾ ਸੀਗਾ, ਉਹ ਛੱਤ ਸੀ ਨਾ, ਉਹਦੇ ਉੱਪਰ ਲਿਫਾਫਾ, ਜਿੱਦਾਂ ਕਾਲਾ ਲਿਫਾਫਾ ਨਹੀਂ ਪਾ ਦਿੰਦੇ ਆ, ਉਹ ਪਾਇਆ ਹੋਇਆ ਸੀ, ਛੱਤ ਨਹੀਂ ਪਾਈ ਹੋਈ ਸੀ। ਤੋ ਉੱਥੇ ਮਤਲਬ ਕਿ ਅਸੀਂ ਗਏ ਥੋੜ੍ਹੇ, ਮਤਲਬ ਥੋੜ੍ਹੇ ਦੇਰ, ਤੇ ਇੱਕ ਜਨਾਨੀ ਸੀ, ਜਨਾਨੀ ਅੱਛੀ ਸੀ। ਤੋ ਮਤਲਬ ਉਹਨੇ ਸਾਨੂੰ ਕਮਰਾ ਦਿਵਾਇਆ। ਉਹਨੇ ਮਤਲਬ ਭੁੱਖ ਲੱਗੀ ਹੋਈ ਸੀ, ਅਚਾਰ ਦੇ ਨਾਲ ਰੋਟੀ, ਚਾਰ ਰੋਟੀਆਂ ਲਿੱਤੀ, ਉਹ ਅਸੀਂ ਖਾ ਗਏ ਸੀ। ਲੱਭਦੇ ਲੱਭਦੇ ਵੀ 4 ਵੱਜ ਗਏ ਸੀ ਕਮਰਾ ਲੱਭਦੇ ਲੱਭਦੇ। ਫਿਰ ਅਸੀਂ ਉਹ ਜਿਹੜੀ ਉਹ ਜਨਾਨੀ ਸੀ, ਉਹ ਜਨਾਨੀ ਅੱਛੀ ਸੀ, ਉਹਨੇ ਸਾਨੂੰ ਮਤਲਬ ਕਿ ਉਹਦੇ ਘਰੇ ਉਸ ਦਿਨ ਬਣਿਆ ਵੀ ਸੀ ਪਤਾ ਰਾਜਮਾਂਹ ਤੇ ਚੌਲ। ਤੇ ਮੈਂ ਫਿਰ ਮੰਮੀ ਨੂੰ ਬੋਲਿਆ, ਮੰਮੀ, ਸਾਨੂੰ ਭੁੱਖ ਲੱਗੀ ਆ। ਤੇ ਉਹ ਆਂਟੀ ਨੇ ਇੰਨੀ ਥਾਲ ਭਰ ਕੇ ਸਾਨੂੰ ਰਾਜਮਾਂਹ ਚੌਲ ਦਿੱਤੇ ਸੀ ਸਾਰੇ ਭੈਣ ਭਰਾ ਨੂੰ, ਮੰਮੀ ਨੂੰ ਵੀ ਖਾਣ ਨੂੰ ਰੋਟੀ ਦਿੱਤੀ ਸੀ। ਤੋ ਫਿਰ ਅਸੀਂ ਖੁਸ਼ ਹੋ ਗਏ ਸੀ। ਫਿਰ ਉਹੀ ਜਨਾਨੀ ਮਤਲਬ ਵਿਹੜੇ 'ਚ ਰਹਿੰਦੀ ਸੀ, ਉਹਨੇ ਹੀ ਕਿਹਾ ਸੀ ਇੱਕ ਕਮਰਾ ਇੱਥੇ ਹੈਗਾ ਇੱਦਾਂ ਦਾ, ਜਿੱਦਾਂ ਦਾ ਵੀ ਸੀ, ਪਰ ਉਹਨੇ ਇੰਨੀ ਹੈਲਪ ਕੀਤੀ, ਉਹ ਬਹੁਤ ਵੱਡੀ ਗੱਲ ਆ। ਉਹਨੇ ਕਮਰਾ ਜਦੋਂ ਲੱਭਿਆ ਸਾਡੇ ਵਾਸਤੇ, ਤਾਂ ਨਾ ਅਸੀਂ ਉੱਥੇ ਆ ਗਏ। ਤੋ ਅਸੀਂ ਮਤਲਬ ਸਾਡੇ ਕੋਲ ਸੀਗਾ ਕੁਛ ਨਹੀਂ, ਇੱਕ ਪਤੀਲਾ ਸੀਗਾ, ਦੋ ਗਲਾਸ ਸੀਗੇ ਤੇ ਇੱਕ ਪਲੇਟ ਤੇ ਇੱਕ ਕੌਲੀ ਸੀਗੀ, ਔਰ ਕੁਛ ਭਾਂਡਾ ਨਹੀਂ ਸੀਗਾ। ਤੇ ਕੱਪੜੇ ਅਸੀਂ ਲੈ ਕੇ ਆਏ ਸੀ ਆਪਣੇ। ਤੇ ਜਦੋਂ ਮਤਲਬ ਅਸੀਂ ਉੱਥੇ ਰਹਿਣ ਲੱਗੇ 2 ਦਿਨ, 2 ਦਿਨ ਬਾਅਦ ਮੰਮੀ ਕਿਰਾਇਆ ਕਿੱਥੋਂ ਲੈ ਕੇ ਆਏ? ਮੰਮੀ ਨੇ ਫਿਰ ਕੰਮ ਲੱਭਿਆ। ਕੰਮ ਕਿੱਥੇ? ਕੋਠੀ 'ਚ ਝਾੜੂ ਪੋਚਾ ਕਰਨ ਦਾ। ਕੋਠੀ ਵਿੱਚ ਝਾੜੂ ਪੋਚਾ 400, 500 ਜਿਹੜਾ ਦੇ ਦੇ, ਉਹਦੇ ਵਿੱਚ ਉਹਨਾਂ ਨੇ ਕੰਮ ਕੀਤਾ। ਝਾੜੂ ਪੋਚਾ ਕਰਨ ਤੋਂ ਬਾਅਦ ਹੌਲੀ ਹੌਲੀ ਫਿਰ ਸਾਨੂੰ ਪਹਿਲਾਂ ਸਕੂਲ 'ਚ ਪਾਤਾ। ਫਿਰ ਅਸੀਂ ਸਕੂਲ 'ਚ ਚਲੇ ਤਾਂ ਗਏ, 2 ਦਿਨ ਗਏ, ਪਰ ਸਾਡੇ ਘਰ ਦਾ ਖਰਚਾ ਮੰਮੀ ਇਕੱਲੀ ਕਿੱਦਾਂ ਚਲਾਊ? ਉਹਨੇ ਘਰ ਦਾ ਵੀ ਕੰਮ ਕਰਨਾ, ਬਾਹਰ ਦਾ ਵੀ, ਛੇ ਬੱਚਿਆਂ ਨੂੰ ਪਾਲਣਾ। ਫਿਰ ਅਸੀਂ ਪਤਾ ਕੀ ਕੀਤਾ? ਅਸੀਂ ਸਕੂਲ 'ਚ ਹਟ ਕੇ, ਅਸੀਂ ਸਕੂਲੋਂ ਵਿੱਚ ਹਟ ਗਏ ਸੀ। ਤੇ ਸਕੂਲ 'ਚ ਹਟ ਕੇ ਫਿਰ ਆਪਾਂ ਮਤਲਬ ਮੈਨੂੰ ਫਿਰ ਕੰਮ 'ਤੇ ਲਾਇਆ, ਮੈਨੂੰ ਪਰਮਾਨੈਂਟਲੀ ਕੰਮ 'ਤੇ ਲਾਇਆ ਸੀ ਕੋਠੀ ਦੇ ਵਿੱਚ ਦਿਨ ਰਾਤ ਲਈ, ਕਿ ਮਤਲਬ ਦਿਨ ਰਾਤ ਲਈ ਕੰਮ 'ਤੇ ਲਾਇਆ। ਫਿਰ ਮੈਂ ਝਾੜੂ ਪੋਚਾ ਕੁਛ ਵੀ ਹੈ, ਅਸੀਂ ਉਹ ਕਰਦੇ ਰਹੇ। ਝਾੜੂ ਪੋਚਾ ਹੋ ਗਈ ਜਾਂ ਬੱਚੇ ਨੂੰ ਖਿਡਾਉਣਾ, ਜਿਹੜੇ ਮਤਲਬ ਖਿਡਾਣੇ ਬੰਨ੍ਹਦੇ ਨਾ ਕੋਠੀਆਂ ਵਾਲੀਆਂ, ਤਾਂ ਉਹਨਾਂ ਦੇ ਬੱਚੇ ਨੂੰ ਖਿਡਾਉਣਾ, ਤੇ 2-3 ਹਜ਼ਾਰ ਰੁਪਏ ਦਾ ਮਤਲਬ ਕਿ ਮਿਲੇ ਮੰਮੀ ਨੂੰ ਮਹੀਨੇ ਬਾਅਦ। ਮਹੀਨੇ ਤੋਂ ਪਹਿਲਾਂ ਮੰਮੀ ਕੋਲ ਪੈਸੇ ਨਹੀਂ। ਜਿਹੜਾ ਮਕਾਨ ਮਾਲਿਕ ਸੀ, ਉਹਨੇ ਮੰਮੀ ਨੂੰ ਪੈਸੇ ਦਿੱਤੇ ਸੀ ਕਿੰਨੇ? 1500 ਰੁਪਏ। 1500 ਰੁਪਏ ਦੇ ਵਿੱਚ ਮੰਮੀ ਨੇ ਰਾਸ਼ਨ ਪਾਇਆ ਸੀ ਆਪਣਾ, ਕਿਰਾਇਆ ਹਾਲੇ ਵੀ ਨਹੀਂ ਦਿੱਤਾ। ਰਾਸ਼ਨ, ਦਾਲ, ਚੀਨੀ, ਭਾਂਡੇ, ਭਾਂਡੇ ਤਾਂ ਸੀਗੇ ਨਹੀਂ, ਪਲਾਸਟਿਕ ਦੇ ਭਾਂਡੇ ਲਿੱਤੇ, ਦਾਲ ਚੀਨੀ ਲਿੱਤੀ 1500 'ਚ। ਹੁਣ ਤੁਸੀਂ ਦੇਖ ਲਓ, ਭਾਂਡੇ ਲੈਣੇ, ਚਾਹ ਪਾਣੀ ਸਭ, ਮਤਲਬ ਪੂਰਾ ਖਰਚਾ 1500 'ਚ ਕੱਢਿਆ ਸੀ। ਉਹਦੇ ਵਿੱਚ ਵੀ ਮੰਮੀ ਨੇ 100-200 ਰੁਪਏ ਰੱਖ ਲਏ ਸੀ। ਪਤਾ ਕਾਹਦੇ ਵਾਸਤੇ? ਦਵਾਈ ਵਾਸਤੇ, ਕਿ ਕੱਲ੍ਹ ਨੂੰ ਕੋਈ ਬਿਮਾਰ ਹੋਏ, ਕੁਛ ਵੀ, ਦਵਾਈ ਵਾਸਤੇ ਪੈਸੇ ਰੱਖ ਲਏ ਸੀ। ਫਿਰ ਉਸ ਤੋਂ ਬਾਅਦ ਤੇ ਜਦੋਂ ਮੈਂ ਤੇ ਮੇਰੀ ਦੀਦੀ, ਸਾਡੇ ਦੋਨਾਂ ਦੇ, ਮੇਰੇ 3000 ਰੁਪਏ ਆਏ ਸੀ, ਉਹਦੇ ਵੀ 2-3 ਹਜ਼ਾਰ, 6000 ਰੁਪਏ ਆਏ ਸੀ। ਉਦੋਂ ਮੰਮੀ ਨੇ ਪਹਿਲਾਂ ਅੰਕਲ ਦੇ 1500 ਰੁਪਏ ਦਿੱਤੇ, ਕਿਰਾਇਆ ਦਿੱਤਾ। ਉਹਦੇ ਕਿ ਕਿਰਾਇਆ ਮਤਲਬ 1000, 1100 ਸੀ, ਕਮਰਾ ਇੱਦਾਂ ਦਾ ਸੀ, 1100 ਕਿਰਾਇਆ ਸੀਗਾ, 1500 ਦਿੱਤੇ, 1100। ਮੰਮੀ ਨੇ ਪਹਿਲਾਂ 2500 ਰੁਪਏ ਦਿੱਤੇ, ਬਾਕੀ ਜਿਹੜੇ ਪਿੱਛੇ ਬਚੇ ਸੀ ਉਹਦੇ ਨਾਲ ਮਤਲਬ ਸਾਡਾ ਖਰਚਾ ਚੱਲਿਆ। ਉਹਦੇ ਵਿੱਚ ਵੀ ਸਾਨੂੰ ਘੱਟ ਲੱਗਦਾ ਸੀ, ਕਿਉਂਕਿ ਜਦੋਂ ਅਸੀਂ ਪਿੰਡ 'ਚ ਹੁੰਦੇ ਸੀ ਉਦੋਂ ਡੈਡੀ ਜਿਹੜੇ ਸਾਨੂੰ ਲੈ ਕੇ ਵਧੀਆ ਵਧੀਆ ਚੀਜ਼ਾਂ, ਫਲ ਫਰੂਟ ਖਾਣ ਨੂੰ ਅਸੀਂ ਗਿੱਝੇ ਹੋਏ ਸੀ, ਮਤਲਬ ਉਹ ਵਧੀਆ ਵਧੀਆ ਚੀਜ਼ਾਂ ਖਵਾਉਂਦੇ ਸੀ ਸਾਨੂੰ। ਤੇ ਸਾਨੂੰ ਇਸ ਚੀਜ਼ ਦੀ ਆਦਤ ਨਹੀਂ। ਅਸੀਂ ਰੁੱਖਾ ਸੁੱਕਾ, ਮਤਲਬ ਕਦੇ ਰੋਟੀ ਬਣਾ ਲਈ ਤਾਂ ਕਦੇ ਨਮਕ ਨਾਲ ਰੋਟੀ ਖਾ ਲਈ, ਕਦੇ ਸਬਜ਼ੀ ਨਹੀਂ ਹੁੰਦੀ, ਕਦੇ ਕੁਛ ਨਹੀਂ ਹੁੰਦਾ ਸੀ। ਤਾਂ ਮਤਲਬ ਕਿ ਫਿਰ ਇੱਦਾਂ ਅਸੀਂ ਕਰਦੇ ਰਹੇ, ਕਰਦੇ ਰਹੇ। ਫਿਰ ਉੱਥੇ ਮੰਮੀ 6 ਮਹੀਨੇ ਰਹੇ। 6 ਮਹੀਨੇ ਦੇ ਵਿੱਚ ਮੰਮੀ ਦੀ ਹਾਲਤ ਥੋੜ੍ਹੀ ਜਿਹੀ ਠੀਕ ਹੋ ਗਈ। ਥੋੜ੍ਹੀ ਜਿਹੀ ਠੀਕ ਹੋ ਗਈ, ਉਹਨਾਂ ਨੇ ਉਹ ਕਮਰਾ ਚੇਂਜ ਕਰਤਾ। ਕਿਉਂਕਿ ਉੱਥੇ ਮਿੱਟੀ, ਸਾਨੂੰ ਮਤਲਬ ਸਾਡੀ ਆਦਤ ਨਹੀਂ ਸੀ, ਉੱਥੇ ਮਿੱਟੀ ਮਿੱਟੀ ਹੁੰਦੀ ਸੀ। ਅਸੀਂ ਕਦੇ ਵੀ ਨਹੀਂ ਰਹੇ। ਜਿਹੜੇ ਸਾਡੇ ਪਿੰਡ 'ਚ ਘਰ ਸੀ ਉਹ ਵੀ ਵਧੀਆ ਸੀ, ਕਦੇ ਅਸੀਂ ਮਿੱਟੀ 'ਚ ਨਹੀਂ ਰਹੇ, ਕਦੇ ਉਹ ਨਹੀਂ ਰਹੇ। ਤੋ ਨਾ ਫਿਰ ਮੰਮੀ ਨੇ ਉੱਥੇ ਚੇਂਜ ਕਰਤੇ, ਕਿਉਂਕਿ ਮੰਮੀ ਬਿਮਾਰ ਹੋਣੇ ਸਟਾਰਟ ਹੋ ਗਏ ਸੀ। ਉਹ ਮਿੱਟੀ 'ਚ ਰਹਿੰਦੇ ਸੀ, ਵਿਹੜੇ 'ਚ। ਅਸੀਂ ਕਦੇ ਉੱਥੇ ਰਹੇ ਨਹੀਂ ਇਹੋ ਜਿਹੀ ਜਗ੍ਹਾ 'ਚ। ਮੰਮੀ ਨੇ ਫਿਰ ਇੱਕ ਸੈਪਰੇਟ ਕਮਰਾ ਲੱਭ ਲਿਆ। ਸੈਪਰੇਟ ਕਮਰਾ ਲੱਭਿਆ, ਉਸ ਤੋਂ ਬਾਅਦ ਅਸੀਂ ਉੱਥੇ ਰਹੇ। ਉੱਥੇ ਦਾ ਕਿਰਾਇਆ 2000 ਸੀ। ਸਾਡੇ ਲਈ 2000 ਰੁਪਏ ਕੱਢਣੇ ਬਹੁਤ ਔਖੇ ਸੀ। ਅਸੀਂ ਦੋ ਭੈਣਾਂ ਕੰਮ ਕਰਦੇ ਸੀ, ਜਿਹੜੀ ਮੇਰੇ ਤੋਂ ਛੋਟੀ ਸੀ ਉਹ ਵੀ ਕੰਮ ਕਰਨ ਲੱਗ ਗਈ ਕਿ ਮਤਲਬ ਵਧੀਆ ਜਗ੍ਹਾ ਰਹਿਣਾ ਤਾਂ ਆਪਾਂ ਨੂੰ ਕੰਮ ਕਰਨਾ ਪੈਣਾ। ਤਾਂ ਉੱਥੇ ਮਤਲਬ ਆਪਾਂ ਰਹੇ, ਫਿਰ ਉਹਨੇ ਵੀ ਕੰਮ ਕੀਤਾ, ਫਿਰ ਉਹ ਕਿਰਾਇਆ ਲੱਭਿਆ। ਫਿਰ ਹੌਲੀ ਹੌਲੀ ਮਤਲਬ ਕਿ ਫਿਰ ਹੋਰ ਕੰਡੀਸ਼ਨ ਹੋਰ ਵਧੀਆ ਹੋ ਗਈ। ਉਹਨੂੰ ਕੰਡੀਸ਼ਨ ਉਹਨੂੰ 4-5 ਸਾਲ ਲੱਗੇ ਸੀ, ਔਰ ਵਧੀਆ ਹੋ ਗਈ। ਫਿਰ ਉਸ ਤੋਂ ਬਾਅਦ ਨਾ ਅਸੀਂ ਮਤਲਬ ਮੇਰੀ ਜਿਹੜੀ ਵੱਡੀ ਸਿਸਟਰ ਹੈ, ਉਹ ਫਿਰ ਕਿਤੇ ਫੈਕਟਰੀ 'ਚ ਕੰਮ ਕਰਨ ਲੱਗ ਗਈ। ਕਿਸੇ ਉਹਦੀ ਸਹੇਲੀ ਬਣ ਗਈ ਸੀ, ਸਹੇਲੀ ਨੇ ਫੈਕਟਰੀ 'ਚ ਲਾ ਤਾ। ਫਿਰ ਉਹਨੇ 6 ਮਹੀਨੇ ਸਾਲ ਕੰਮ ਕੀਤਾ। ਫਿਰ ਉਸ ਤੋਂ ਬਾਅਦ ਮੈਂ ਘਰੇ ਆਈ ਤਾਂ ਮੈਨੂੰ ਵੀ ਆਪਣੇ ਨਾਲ ਲਾ ਤਾ। ਤਾਂ ਫਿਰ ਮੈਂ ਵੀ ਮਤਲਬ ਉਹਦੇ ਨਾਲ ਹੀ ਲੱਗ ਗਈ। ਲੱਗਣ ਤੋਂ ਬਾਅਦ ਅਸੀਂ ਮਤਲਬ ਮੈਨੂੰ ਤਾਂ ਕਿੰਨੇ ਮਤਲਬ 3500 ਰੁਪਏ ਮਿਲਦੇ ਸੀ ਮੈਨੂੰ ਉੱਥੇ ਵੀ। ਵੈਸੇ ਇਹ ਹੁੰਦਾ ਸੀ ਅਸੀਂ ਦੋਨੋਂ ਭੈਣਾਂ ਇਕੱਠੇ ਆਉਂਦੇ ਜਾਂਦੇ ਸੀ, ਇਹ ਬਹੁਤ ਸੁੱਖ ਸੀਗਾ ਸਾਨੂੰ। ਤਾਂ ਅਸੀਂ ਦੋਨੋਂ ਭੈਣਾਂ ਮਤਲਬ ਲੱਗੇ, ਤਾਂ ਉਸ ਤੋਂ 6 ਮਹੀਨੇ ਬਾਅਦ ਦੀਦੀ ਦਾ ਵਿਆਹ ਹੋ ਗਿਆ ਸੀ। ਪਿੱਛੇ ਫਿਰ ਮੈਂ ਇਕੱਲੀ ਰਹਿ ਗਈ ਸੀ। ਤਾਂ ਮੈਂ ਇਕੱਲੀ ਮਤਲਬ ਮੰਮੀ ਵੀ ਸੀਗੇ, ਮੈਂ ਵੀ ਸੀ, ਪਰ ਜਿਹੜੀ ਆਪਣੀ ਵੱਡੀ ਮਤਲਬ ਦੀਦੀ ਸੀਗੇ ਜਿਹੜਾ ਸਾਰਾ ਕੁਛ ਸੰਭਾਲ ਲੈਂਦੀ ਸੀ ਮੰਮੀ ਨੂੰ ਸਭ ਕੁਛ। ਫਿਰ ਮੇਰੇ 'ਤੇ ਜ਼ਿੰਮੇਦਾਰੀ ਆ ਗਈ ਸੀ, ਫਿਰ ਮੈਨੂੰ ਸੰਭਾਲਣਾ ਸੀ। ਫਿਰ ਮੈਂ ਉੱਥੇ ਕੋਠੀ 'ਚ ਮਤਲਬ ਫੈਕਟਰੀ 'ਚ ਕੰਮ ਕਰ ਕਰਕੇ ਜਿਹੜੀ ਮੇਰੀ ਛੋਟੀ ਭੈਣ ਸੀ ਕੋਠੀ 'ਚ ਕੰਮ ਕਰਦੀ ਸੀ, ਉਹਨੂੰ ਫੈਕਟਰੀ 'ਚ ਲਵਾਇਆ ਆਪਣੇ ਨਾਲ। ਫਿਰ ਅਸੀਂ ਦੋਨੋਂ ਭੈਣਾਂ ਨੇ ਸੰਭਾਲਿਆ, ਸਭ ਕੁਛ ਕੀਤਾ। ਫਿਰ ਮਤਲਬ ਜਾ ਕੇ ਸਾਡੀ ਕੰਡੀਸ਼ਨ ਥੋੜ੍ਹੀ ਜਿਹੀ ਠੀਕ ਹੋਈ 1%।
ਫਿਰ ਉਸ ਤੋਂ ਬਾਅਦ ਜਦੋਂ ਮਤਲਬ ਕਿ ਅਸੀਂ ਕੰਮ ਕੁਮ ਕਰਨ ਲੱਗੇ ਤੇ ਫਿਰ ਠੀਕ ਹੋ ਗਏ। ਫਿਰ ਆਪਾਂ ਮਤਲਬ ਕਿ ਜਿੱਦਾਂ ਲੋਕਡਾਊਨ ਲੱਗ ਗਿਆ, ਉਦੋਂ ਵੀ ਸਾਡੀ ਹਾਲਤ ਥੋੜ੍ਹੀ ਜਿਹੀ ਖਰਾਬ ਜਿਹੀ ਹੋ ਗਈ ਸੀ, ਕਿਉਂਕਿ ਸਾਡਾ ਜਿਹੜਾ ਕਮਾ ਕੇ ਲੈ ਕੇ ਆਉਂਦੇ ਸੀ, ਉਹੀ ਆਪਾਂ ਖਾਂਦੇ ਸੀ। ਕੋਈ ਨਾ ਬਚਦਾ ਸੀ, ਨਾ ਕੁਛ ਰੱਖਦੇ ਸੀ। ਕਮਾ ਕੇ ਲੈ ਕੇ ਆਉਣਾ, ਉਹੀ ਖਾਣਾ, ਬਚਦਾ ਬੁਚਦਾ ਕੁਛ ਨਹੀਂ ਸੀਗਾ। ਤੋ ਉਸ ਤੋਂ ਬਾਅਦ ਚਲੋ ਆਪਾਂ ਠੀਕ ਹੈ, ਲੋਕਡਾਊਨ 'ਚ ਫਿਰ ਵੀ ਇੱਧਰ ਉੱਧਰ ਸਬਜ਼ੀ ਸੁਬਜ਼ੀ, ਆਟਾ ਵੰਡਦਾ ਹੁੰਦਾ ਸੀ, ਇਹ ਵੰਡਦਾ ਸੀ, ਮੰਮੀ ਲੈ ਕੇ ਆਉਂਦੇ ਹੁੰਦੇ ਸੀ, ਅਸੀਂ ਉਹਦੇ ਨਾਲ ਚਲਾ ਲਿਆ। ਫਿਰ ਉਸ ਤੋਂ ਬਾਅਦ 2 ਮਹੀਨੇ ਬਾਅਦ ਲੋਕਡਾਊਨ ਖੁੱਲ੍ਹਿਆ। ਫਿਰ ਉਸ ਤੋਂ ਬਾਅਦ ਮਤਲਬ ਕਿ ਲੋਕਡਾਊਨ ਤੋਂ ਬਾਅਦ ਅਸੀਂ ਫਿਰ ਫੈਕਟਰੀ 'ਚ ਜਾਣ ਲੱਗੇ। ਮੇਰੀ ਛੋਟੀ ਭੈਣ ਹਟ ਗਈ ਸੀ, ਮੈਂ ਇਕੱਲੀ ਜਾ ਰਹੀ ਸੀ। ਫਿਰ ਉੱਥੇ ਮੈਂ ਵੀ 2-3 ਮਹੀਨੇ ਮਸਾਂ ਕੰਮ ਕੀਤਾ, ਫਿਰ ਮੈਂ ਵੀ ਹਟ ਗਈ। ਫਿਰ ਮੈਂ ਮਤਲਬ ਕਿ ਹਟੀ ਕਿਉਂ ਸੀ? ਮੇਰੇ ਮਨ 'ਚ ਇਹ ਸੀਗਾ ਮੈਂ ਪਾਰਲਰ ਦਾ ਕੰਮ ਸਿੱਖਣਾ। ਮੇਰੇ ਮਨ 'ਚ ਇਹ ਚੀਜ਼ ਸੀਗੀ ਕਿ ਸਿੱਖਣਾ ਪਾਰਲਰ ਦਾ ਕੰਮ, ਜੋ ਮਰਜ਼ੀ ਹੋ ਜਾਏ। ਫਿਰ ਮੈਂ ਉੱਥੋਂ ਹਟ ਗਈ ਤਾਂ ਮੈਂ ਨਾ ਜਦੋਂ ਪਾਰਲਰ ਦੇ ਪਹਿਲਾ ਦਿਨ ਗਈ, ਦੂਜਾ ਦਿਨ ਗਈ, ਤਾਂ ਨਾ ਮੈਂ ਮਤਲਬ ਕੋਠੀ 'ਚ ਕੰਮ ਮੈਂ ਦੁਬਾਰਾ ਤੋਂ ਮੈਨੂੰ ਦੁਬਾਰਾ ਦੀ ਉਹ ਚੀਜ਼ ਫੀਲ ਹੋਣ ਲੱਗੀ ਕਿ ਕੋਠੀ 'ਚ ਕੰਮ ਕਰਨਾ। ਜਦੋਂ ਭਾਈ ਸਾਹਿਬ ਮੈਂ ਕੋਠੀ 'ਚ ਕੰਮ ਕਰਨ ਲੱਗ ਗਈ, ਤੋ ਅੱਧੀ ਦਿਹਾੜੀ ਤੋਂ ਮੈਂ ਮਤਲਬ 2-3 ਹਜ਼ਾਰ ਦਾ ਕੋਠੀ ਦਾ ਕੰਮ ਕਰਦੀ ਸੀ, ਫਿਰ ਮੈਂ ਪਾਰਲਰ ਜਾਂਦੀ ਸੀ। ਇੱਦਾਂ ਮਤਲਬ ਹਾਫ ਡੇ ਪਾਰਲਰ ਜਾਣਾ ਤੇ ਹਾਫ ਡੇ ਕੋਠੀ ਦਾ ਕੰਮ, ਘਰ ਦਾ ਵੀ ਦੇਖਣਾ ਤੇ ਆਪਣਾ ਵੀ ਦੇਖਣਾ। ਮਤਲਬ ਸਵੇਰੇ 7 ਵਜੇ ਉੱਠਣ ਤੋਂ ਬਾਅਦ, 7 ਵਜੇ ਉੱਠਦੀ ਸੀ, 7 ਵਜੇ ਸਿੱਧਾ ਉੱਠਦੇ ਸਾਰ ਹੀ ਅਸੀਂ ਉੱਥੇ ਜਾਣਾ, ਉਹਨਾਂ ਦਾ ਕੰਮ ਕਰਕੇ 2 ਵਜੇ ਤੱਕ ਆਉਣਾ, 2 ਵਜੇ ਤੋਂ ਬਾਅਦ ਨਹਾਉਣਾ ਧੋਣਾ, ਫਿਰ ਪਾਰਲਰ ਜਾਣਾ, ਫਿਰ 7 ਵਜੇ ਆਉਣਾ, 7, 7:30, 7:30 ਤੋਂ ਬਾਅਦ ਫਿਰ ਉਹਨਾਂ ਦੇ ਘਰੇ ਜਾਣਾ, ਉਹਨਾਂ ਦੇ ਭਾਂਡੇ ਭੂੰਡੇ ਧੋ ਕੇ ਫਿਰ ਆਉਣਾ। ਇਹ ਕੰਮ ਸੀ। ਮਤਲਬ 7, 8, 7:45, 9 ਵੱਜ ਜਾਂਦੇ ਸੀ। ਮਤਲਬ ਸਾਰੇ ਦਿਹਾੜੀ ਮੈਂ ਭੱਜਦੀ ਫਿਰਦੀ, ਪਾਰਲਰ ਤੋਂ ਕੋਠੀ, ਕੋਠੀ ਤੋਂ ਪਾਰਲਰ, ਇੱਦਾਂ ਸਿੱਖਦੇ ਸਿੱਖਦੇ 6 ਮਹੀਨੇ, ਮਤਲਬ 6 ਮਹੀਨੇ 'ਚ ਮੈਨੂੰ ਥੋੜ੍ਹਾ ਬਹੁਤ ਆ ਗਿਆ ਸੀ। ਫਿਰ ਕੁਛ ਇਹੋ ਜਿਹਾ ਟਾਈਮ ਆਇਆ ਕਿ ਜਿਹੜੀ ਕੋਠੀ ਵਾਲੀ ਸੀ, ਉਹ ਸਾਨੂੰ ਪਤਾ ਕੀ ਕਹਿੰਦੀ ਸੀ ਕੋਠੀ ਵਾਲੀ, "ਤੂੰ ਪਾਰਲਰ ਦੇ ਕੰਮ 'ਚ ਕੀ ਰੱਖਿਆ, ਤੂੰ ਕੀ ਕਰਨਾ, ਤੂੰ ਰੋਟੀ ਪਾਣੀ ਬਣਾਉਣਾ ਸਿੱਖ ਲੈ, ਤੇਰੇ ਲਈ ਵਧੀਆ ਹੈ, ਇਹ ਵੋ ਇੱਦਾਂ ਉੱਦਾਂ, ਤੂੰ ਕੋਠੀ 'ਚ ਝਾੜੂ ਪੋਚਾ ਕਰ, ਇਹ ਕਰ", ਮਤਲਬ ਜੈਲਸੀ ਜੋ ਵੀ ਹੈ, ਉਹ ਇੱਦਾਂ ਕਹਿਣ ਲੱਗ ਗਈ। ਫਿਰ ਮੈਂ ਉੱਥੋਂ ਹਟ ਗਈ ਸੀ। ਪਤਾ ਮੈਨੂੰ ਕੀ ਕਹਿੰਦੇ, ਝਾੜੂ ਪੋਚਾ ਕਰਨਾ ਚੰਗੀ ਗੱਲ ਹੁੰਦੀ, ਤੇਰੀ ਜ਼ਿਆਦਾ ਪੈਸੇ ਬਣਦੇ। ਮੈਂ ਜ਼ਿਆਦਾ ਪੈਸੇ ਬਣਦੇ, ਮੈਂ ਅੱਛੀ ਲਾਈਫ ਚਾਹੁੰਦੀ ਸੀ, ਤਾਂ ਫਿਰ ਮੈਂ ਉੱਥੋਂ ਹਟ ਗਈ ਸੀ ਕੋਠੀ ਵਾਲਿਆਂ ਤੋਂ। ਫਿਰ ਉਹ ਸਾਡੇ ਘਰੇ ਵੀ ਆਏ, ਬੁਲਾਉਣ, ਆ ਜਾ ਕੰਮ 'ਤੇ, ਮੈਂ ਕਿਹਾ ਮੈਂ ਨਹੀਂ ਆਉਣਾ। ਮੈਂ ਕਿਹਾ ਮੇਰਾ ਦਿਲ ਇੱਕ ਵਾਰੀ ਜਿਹੜੀ ਚੀਜ਼ ਨੂੰ ਕੰਮ ਕਰਨ ਨੂੰ ਕਹਿ ਤਾ ਤਾਂ ਕਹਿ ਤਾ, ਮੈਂ ਉਹੀ ਕਰਨਾ ਵਾ। ਤੇ ਫਿਰ ਉਸ ਤੋਂ ਬਾਅਦ ਉਹ ਆਈ, ਮੈਂ ਉਹਦੀ ਕੁੜੀ ਨੂੰ ਭਜਾ ਤਾ ਸੀ। ਮੈਂ ਕਿਹਾ ਮੈਂ ਨਹੀਂ ਕਰਨਾ। ਮੈਂ ਕਿਹਾ ਤੁਸੀਂ ਜਿਹੜਾ ਦੂਜਾ ਬੰਦਾ ਤੁਹਾਡੇ ਤੋਂ ਨੀਵਾਂ ਹੈ, ਤੁਹਾਡੇ ਘਰਾਂ 'ਚ ਕੰਮ ਕਰਦਾ, ਤੁਸੀਂ ਉਹਨੂੰ ਕਮਜ਼ੋਰ ਸਮਝਦੇ ਹੋ, ਤੁਸੀਂ ਉਹਨੂੰ ਇਹੋ ਜਿਹੀ ਸਲਾਹਾਂ ਦਿੰਦੇ ਹੋ ਕਿ ਨਾ ਜਾ ਕਰ, ਉਹ ਅੱਛਾ ਕੰਮ ਨਹੀਂ, ਇਹ ਨਹੀਂ, ਉਹ ਨਹੀਂ। ਤੁਸੀਂ ਉਲਟੇ ਉੱਥੇ ਜਾ ਕੇ ਥਰੈਡਿੰਗਾਂ ਬਣਵਾਉਂਦੇ ਹੋ, ਹੈਂ। ਤੁਸੀਂ ਕਹਿੰਦੇ ਹੋ ਕਿ ਅੱਛਾ ਕੰਮ ਨਹੀਂ ਹੈ। ਤੁਸੀਂ ਉਹਦੀ ਕੁੜੀ ਨੇ ਕੋਰਸ ਕੀਤਾ ਹੋਇਆ ਸੀ, ਕੋਰਸ ਕੀਤਾ ਹੋਇਆ ਸੀ ਉਹਦੀ ਕੁੜੀ ਨੂੰ। ਉਹ ਮੈਨੂੰ ਫਿਰ ਵੀ ਕਹਿੰਦੀ ਸੀ ਕਿ ਨਹੀਂ, ਪਾਰਲਰ ਦਾ ਕੰਮ ਵਧੀਆ ਨਹੀਂ। ਉਹ ਆਪ ਜੌਬ ਲੱਭ ਰਹੀ ਸੀ ਪਾਰਲਰ ਦੀ, ਪਰ ਮੈਨੂੰ ਕਹਿੰਦੀ ਨਹੀਂ, ਪਾਰਲਰ ਦਾ ਕੰਮ ਵਧੀਆ ਨਹੀਂ ਹੈਗਾ। ਫਿਰ ਮੈਂ ਵੀ ਹਟ ਗਈ। ਮੈਂ ਕਿਹਾ ਤੁਸੀਂ ਜਲਦੀ, ਮੈਂ ਕਿਹਾ ਇਹੋ ਜਿਹੀ ਮੈਂ ਹਾਲਾਤ 'ਚ ਨਹੀਂ ਹਾਂ ਜਿਹੜਾ ਮੈਨੂੰ ਲੋਕੀ ਰੋਕਦੇ। ਫਿਰ ਮੈਂ ਹਟ ਗਈ। ਹਟਣ ਤੋਂ ਬਾਅਦ ਫਿਰ ਮੈਂ ਉੱਥੇ 2 ਮਹੀਨੇ ਲਾਏ, ਕੰਮ ਸਿੱਖਿਆ। 2 ਮਹੀਨੇ 'ਚ ਮਤਲਬ 1500 ਰੁਪਏ ਸੈਲਰੀ ਮਿਲਦੀ ਸੀ। 1500 'ਚ 2 ਮਹੀਨੇ ਮੈਂ ਮੰਮੀ ਤੋਂ ਬਹੁਤ ਗਾਲਾਂ ਖਾਧੀਆਂ। ਮੰਮੀ ਕਹਿੰਦੀ ਸੀ 1500 ਰੁਪਏ ਲੈ, ਕਹਿੰਦੀ ਘਰ ਦਾ ਖਰਚਾ, ਇਹ ਉਹ ਸਭ ਕੁਛ। 2 ਮਹੀਨੇ ਬਾਅਦ ਫਿਰ ਮੈਂ ਲੱਭ ਲਈ ਸੀ ਕਿਤੇ ਹੋਰ ਜੋਬ। ਉੱਥੇ 5500 ਰੁਪਏ ਮਿਲੇ ਸੀ। ਪਹਿਲੀ ਤਨਖਾਹ ਜੋ ਸੀ 5500 ਤੋ ਮਿਲੇ ਉਹਦੇ। ਉੱਥੋਂ ਮੈਂ ਸਾਲ ਕੰਮ ਕੀਤਾ। ਸਾਲ ਤੋਂ ਬਾਅਦ ਉੱਥੋਂ ਥੋੜ੍ਹਾ ਦੂਰ ਪੈਂਦਾ ਸੀ, ਫਿਰ ਉੱਥੋਂ ਮੈਂ ਹਟ ਕੇ ਕਿਤੇ ਹੋਰ ਲੱਗੀ ਸੀ, ਜਿੱਥੇ 8000 ਰੁਪਏ ਸੈਲਰੀ ਮਿਲੀ ਸੀ ਮੈਨੂੰ ਪਾਰਲਰ ਦੀ। ਤੇ ਮਤਲਬ ਇੰਨੀ ਦਿੱਕਤਾਂ, ਇੰਨੀ ਤਕਲੀਫਾਂ ਝੇਲੀਆਂ, ਇਹ ਕੀਤਾ, ਉਹ ਕੀਤਾ, ਪਰ ਰੱਬ ਦੀ ਮਿਹਰ ਆ ਤੇ ਰੱਬ ਨੇ ਸਭ ਠੀਕ ਕਰਤਾ। ਤੇ ਮੈਨੂੰ ਬਹੁਤ ਖੁਸ਼ੀ ਆ ਯਾਰ, ਇੰਨੀ ਮਤਲਬ ਰੱਬ ਨੇ ਇੰਨੀ ਵਧੀਆ, ਪਰ ਜਿਹੜਾ ਬੰਦਾ ਮਿਹਨਤ ਕਰਕੇ ਅੱਗੇ ਵੱਧਦਾ, ਉਹ ਕਦੇ ਪਿੱਛੇ ਨਹੀਂ ਹਟ ਸਕਦਾ। ਮੈਨੂੰ ਇਹ ਸੀ ਕਿ ਮੈਂ ਪਾਰਲਰ ਦਾ ਕੰਮ ਸਿੱਖਣਾ, ਮੈਂ ਢੀਠ ਹੋ ਗਈ ਸੀ। ਮੰਮੀ ਤੋਂ ਰੋਜ਼ ਗਾਲਾਂ ਖਾਂਦੀ ਸੀ, ਡੰਡੇ ਖਾਂਦੀ ਸੀ, ਝਾੜੂਆਂ ਨਾਲ ਵੀ ਮੰਮੀ ਨੇ ਮਾਰੇ, ਚੱਪਲਾਂ ਨਾਲ ਵੀ ਮਾਰਿਆ। ਤੁਸੀਂ ਮੰਨੋਗੇ ਨਹੀਂ, ਇਹੋ ਜਿਹੀ ਮਤਲਬ ਹਾਲਤ ਹੋ ਗਈ ਸੀ, ਪਰ ਮੈਂ ਸਿੱਖ ਲਿਆ। ਕਹਿੰਦੇ ਜਿਹੜਾ ਬੰਦਾ ਕਦੇ ਹਾਰ ਨਹੀਂ ਮੰਨਦਾ ਨਾ, ਉਹ ਕਦੇ ਵੀ ਲਾਈਫ 'ਚ ਹਾਰ ਨਹੀਂ ਹਾਰਦਾ। ਮੰਮੀ ਫਿਰ ਅੱਜ ਮੇਰੀ ਮੰਮੀ ਤਾਰੀਫ ਕਰਦੀ ਆ ਕਿ ਮੰਮੀ ਕਹਿੰਦੀ ਜਿਹੜੀ ਮੇਰੀ ਕੁੜੀ ਨੇ ਪਾਰਲਰ ਦਾ ਕੰਮ ਸਿੱਖ ਲਿਆ, ਜਿਹੜੀ ਮੇਰੀ ਛੋਟੀ ਭੈਣ ਆ ਮੇਰੇ ਤੋਂ, ਉਹ ਵੀ ਪਾਰਲਰ 'ਚ ਕੰਮ ਕਰਦੀ ਆ। ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਜੋ ਕੰਮ ਸਾਡੀ ਮਾਂ ਨੇ ਕੀਤਾ, ਅਸੀਂ ਵੀ ਉਹੀ ਕਰੀਏ, ਅਸੀਂ ਉਹ ਤੋਂ ਵੀ ਅੱਗੇ ਵਧਣਾ ਚਾਹੁੰਦੇ ਹਾਂ। ਤੋ ਕਦੇ ਵੀ ਮਿਹਨਤ ਕਰਨਾ ਨਾ ਛੱਡੋ। ਮੈਂ ਤੁਹਾਨੂੰ ਇਹ ਕਹਿੰਦੀ, ਤੁਸੀਂ ਕਦੇ ਨਾ ਕਦੇ ਦੇਖੋ ਅੱਛੇ ਰਸਤੇ ਜਾਂਦੇ ਤਾਂ 10 ਤਕਲੀਫਾਂ ਆਉਂਦੀਆਂ ਨੇ, ਉਹ ਤਾਂ ਆਉਣੀਆਂ ਹੀ ਨੇ। ਜੇ ਤੁਸੀਂ ਉਹਨਾਂ 'ਚੋਂ ਹਾਰ ਮੰਨ ਜਾਓਗੇ ਤਾਂ ਫਿਰ ਤੁਹਾਡਾ ਕੁਛ ਨਹੀਂ ਹੋ ਸਕਦਾ, ਹੈ ਨਾ? ਤੇ ਗਾਇਸ, ਅੱਜ ਦਾ ਆਪਾਂ ਵੀਡੀਓ ਇੱਥੇ ਖਤਮ ਕਰਦੇ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਇਹ ਗੱਲ ਜ਼ਰੂਰ ਦੱਸਿਓ ਕਿ ਮੇਰੀ ਲਾਈਫ ਤੁਹਾਨੂੰ ਕਿੱਦਾਂ ਦੀ ਲੱਗੀ। ਕਿੰਨੀ ਤਕਲੀਫਾਂ ਝੇਲੀਆਂ ਨੇ, ਕਦੇ ਸੁੱਖ ਨਹੀਂ ਦੇਖਿਆ। ਹਸਬੈਂਡ ਦੇ ਘਰੇ ਆਈ ਹਾਂ, ਥੋੜ੍ਹਾ ਬਹੁਤ ਬੈਠ ਰਹੀ ਹਾਂ ਘਰੇ, ਨਹੀਂ ਤਾਂ ਸਾਰੀ ਲਾਈਫ ਆਪਾਂ ਕੰਮ ਹੀ ਕੀਤਾ, ਬੈਠੇ ਨਹੀਂ ਕਦੇ ਵੀ। ਤੁਹਾਨੂੰ ਮੇਰੀ ਲਾਈਫ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤਦ ਤੱਕ ਲਈ ਬਾਏ ਬਾਏ ਤੇ ਸਪੋਰਟ ਕਰਦੇ ਰਹੋ।